ਪ੍ਰਧਾਨ ਮੰਤਰੀ ਜੀ, ਤੁਹਾਡਾ ਪੰਜਾਬ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਤੁਸੀਂ ਪੰਜਾਬ ਆਉਣਾ ਹੈ, ਪੰਜਾਬ ਦੇ ਉਹਨਾਂ ਲੋਕਾਂ ਦੇ ਹਾਲਾਤ ਵੇਖਣ ਆਉਣਾ ਹੈ ਜਿਨ੍ਹਾਂ ਨੂੰ ਪਾਣੀ ਦੀ ਐਸੀ ਮਾਰ ਪਈ ਕਿ ਉਹਨਾਂ ਦਾ ਸਭ ਕੁਝ ਰੁੜ ਗਿਆ। ਲੋਕਾਂ ਦੇ ਘਰਾਂ ਦੇ ਘਰ ਡੁੱਬ ਗਏ, ਲੋਕਾਂ ਦਾ ਮਾਲ ਡੰਗਰ ਰੁੜ ਗਿਆ, ਕੁਝ ਮਰ ਗਿਆ, ਲੋਕਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਮਜ਼ਦੂਰਾਂ ਦੇ ਘਰ ਟੁੱਟ ਗਏ, ਕਿਉਂਕਿ ਮਜ਼ਦੂਰਾਂ ਦੇ ਘਰ ਪਹਿਲਾਂ ਹੀ ਬਹੁਤ ਜ਼ਿਆਦਾ ਨਾਜ਼ੁਕ ਹਾਲਾਤਾਂ ਦੇ ਵਿੱਚ ਹੁੰਦੇ ਆ। ਮਜ਼ਦੂਰਾਂ ਦੇ ਪਸ਼ੂ ਡੰਗਰ ਰੁੜ ਗਏ, ਮਜ਼ਦੂਰਾਂ ਦਾ ਰਾਸ਼ਨ ਤੱਕ ਗਿੱਲਾ ਹੋ ਗਿਆ, ਕਿਉਂਕਿ ਉਹਨਾਂ ਕੋਲੇ ਤਾਂ ਦੋ ਦੋ ਤਿੰਨ ਤਿੰਨ ਮੰਜ਼ਲਾਂ ਦਾ ਸੰਭਾਲਣ ਲਈ ਥਾਂ ਨਹੀਂ ਹੁੰਦੀ ਕਿ ਉਹ ਉੱਪਰ ਚੜ੍ਹ ਜਾਣ। ਮਜ਼ਦੂਰਾਂ ਦਾ ਸਭ ਕੁਝ ਰੁੜ ਗਿਆ, ਕਿਸਾਨਾਂ ਦਾ ਸਭ ਕੁਝ ਰੁੜ ਗਿਆ। ਪੰਜਾਬ ਇਸ ਵਕਤ ਹੜ੍ਹਾਂ ਦੀ ਐਸੀ ਮਾਰ ਝੱਲ ਰਿਹਾ ਕਿ 1988 ਤੋਂ ਬਾਅਦ ਕਹਿੰਦੇ ਕਿ ਇਹ ਪਹਿਲਾਂ ਇਹੋ ਜਿਹੀ ਤਬਾਹੀ ਕਦੇ ਵੀ ਪਾਣੀ ਨਾਲ ਨਹੀਂ ਹੋਈ। ਲੋਕ ਅਕਸਰ ਸਵਾਲ ਕਰਦੇ ਸੀਗੇ ਕਿ ਪ੍ਰਧਾਨ ਮੰਤਰੀ ਕਿਉਂ ਨਹੀਂ ਬੋਲੇ ਪੰਜਾਬ ਦੇ ਹੜ੍ਹਾਂ ਤੇ, ਪੰਜਾਬ ਦੀ ਇਸ ਤਰਾਸਦੀ ਤੇ ਪ੍ਰਧਾਨ ਮੰਤਰੀ ਕਿਉਂ ਨਹੀਂ ਬੋਲੇ। ਪ੍ਰਧਾਨ ਮੰਤਰੀ ਦਾ ਪਹਿਲਾ ਫਰਜ਼ ਬਣਦਾ ਸੀ, ਅਸੀਂ ਵੀ ਕਹਿੰਦੇ ਹਾਂ ਕਿ ਉਹ ਹੜ੍ਹਾਂ ਦੀ ਸਥਿਤੀ ਤੇ ਹੜ੍ਹਾਂ ਤੇ ਦੁੱਖ ਤਾਂ ਜ਼ਰੂਰ ਪ੍ਰਗਟਾਉਂਦੇ, ਪਰ ਉਹਨਾਂ ਵੱਲੋਂ ਨਹੀਂ ਪ੍ਰਗਟਾਇਆ ਗਿਆ। ਬਹੁਤ ਸਾਰੀ ਆਲੋਚਨਾ ਹੋਣ ਤੋਂ ਮਗਰੋਂ ਜਦੋਂ ਭਾਰਤ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਪੰਜਾਬ ਆਉਂਦੇ ਆ ਤੇ ਲੋਕਾਂ ਨੂੰ ਬਹੁਤ ਚੰਗਾ ਲੱਗਿਆ, ਕਿਉਂਕਿ ਉਹਨਾਂ ਨੇ ਹਵਾਈ ਦੌਰਾ ਨਹੀਂ ਕੀਤਾ, ਉਹਨਾਂ ਨੇ ਪਿੰਡਾਂ ਦੇ ਵਿੱਚ ਜਾ ਕੇ, ਪਾਣੀ ਦੇ ਵਿੱਚ, ਲੱਕ ਲੱਕ ਪਾਣੀ ਦੇ ਵਿੱਚ ਜਾ ਕੇ ਹਰ ਇੱਕ ਫਸਲ ਦਾ ਮੁਆਵਜ਼ਾ ਦੇਖਿਆ, ਹਰ ਇੱਕ ਫਸਲ ਦੇ ਹਾਲਾਤ ਦੇਖੇ ਕਿ ਕਿਹੋ ਜਿਹੇ ਹਾਲਾਤ ਹੈ। ਹੁਣ ਲੋਕ ਵੀ ਉਮੀਦ ਕਰਦੇ ਆ ਪ੍ਰਧਾਨ ਮੰਤਰੀ ਸਾਹਿਬ ਕਿ ਤੁਸੀਂ ਵੀ ਆਏ ਹੋ, ਤੁਹਾਡੀਆਂ ਉਸ ਤੋਂ ਪਹਿਲਾਂ ਟੀਮਾਂ ਆਈਆਂ। ਇਹ ਵੀ ਮੈਂ ਲੋਕਾਂ ਨੂੰ ਕਹਿ ਦੇਣਾ ਚਾਹੁੰਦਾ ਕਿ ਲੋਕ ਹਮੇਸ਼ਾ ਹੁਣ ਰੌਲਾ ਪਾ ਰਹੇ ਆ ਕਿ ਪ੍ਰਧਾਨ ਮੰਤਰੀ ਵੱਲੋਂ ਪੰਜਾਬ ਨੂੰ ਰਾਹਤ ਪੈਕੇਜ ਦਾ ਐਲਾਨ ਕਰ ਦੇਣਾ ਚਾਹੀਦਾ। ਕੋਈ ਕਹਿੰਦਾ 20,000 ਕਰੋੜ ਦਾ ਕਰ ਦਿਓ, ਕੋਈ ਕਹਿੰਦਾ 60,000 ਕਰੋੜ ਦਾ ਕਰ ਦਿਓ। ਜਿੰਨਾ ਚਿਰ ਨੁਕਸਾਨ ਦਾ ਸਹੀ ਅੰਦਾਜ਼ਾ ਨਹੀਂ ਲੱਗਦਾ, ਸਹੀ ਆਕਲਨ ਨਹੀਂ ਹੁੰਦਾ, ਓਨਾ ਚਿਰ ਪ੍ਰਧਾਨ ਮੰਤਰੀ ਕਿਵੇਂ ਇਸ ਰਾਹਤ ਪੈਕੇਜ ਦਾ ਐਲਾਨ ਕਰਦੇ? ਇਹਦੇ ਨਾਲ ਵੀ ਅਸੀਂ ਸਹਿਮਤ ਹਾਂ। ਤੁਹਾਡੇ ਮੰਤਰੀ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਧੰਨਵਾਦ, ਤੁਸੀਂ ਉਹਨਾਂ ਨੂੰ ਭੇਜਿਆ। ਤੁਹਾਡੀਆਂ ਜਿਹੜੀਆਂ ਕੇਂਦਰੀ ਦੋ ਟੀਮਾਂ ਆਈਆਂ, ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਉਹ ਵੀ ਜਾਇਜ਼ਾ ਲੈ ਕੇ ਹੁਣ ਤੱਕ ਤੁਹਾਡੇ ਕੋਲ ਪਹੁੰਚ ਚੁੱਕੀਆਂ ਹੋਣਗੀਆਂ, ਉਹਨਾਂ ਨੇ ਰਿਪੋਰਟਾਂ ਦੇ ਦਿੱਤੀਆਂ ਹੋਣੀਆਂ। ਤੇ ਅੱਜ ਤੁਹਾਡੇ ਤੋਂ ਸਾਨੂੰ ਇਹੀ ਉਮੀਦ ਹੈ ਕਿ ਤੁਸੀਂ ਜ਼ਰੂਰ ਐਸਾ ਆਓਗੇ, ਹਵਾਈ ਜਿਹੜਾ ਸਰਵੇਖਣ ਕਰੋਗੇ, ਗੁਰਦਾਸਪੁਰ ਵਿਖੇ ਪਹੁੰਚੋਗੇ, ਉਸ ਤੋਂ ਬਾਅਦ ਤੁਸੀਂ ਪੰਜਾਬ ਲਈ ਇੱਕ ਬਿਹਤਰ ਪੈਕੇਜ ਦਾ ਐਲਾਨ ਕਰੋਗੇ। ਪੰਜਾਬ ਨੂੰ ਇੱਕ ਸਿਆਸੀ ਜਿਹੜਾ ਵਖਰੇਵੇਂ ਦੇ ਤੌਰ ਤੇ ਨਹੀਂ ਦੇਖੋਗੇ, ਜਿਵੇਂ ਤੁਹਾਡੇ ਤੇ ਇਹ ਇਲਜ਼ਾਮ ਲੱਗਦੇ ਆ ਕਿ ਬੀਜੇਪੀ ਪੰਜਾਬ ਨੂੰ ਬਹੁਤ ਇਗਨੋਰ ਕਰਦੀ ਹੈ। ਹਾਲਾਂਕਿ ਬੀਜੇਪੀ ਪੰਜਾਬ 'ਚ ਪੈਰ ਲਾਉਣਾ ਚਾਹੁੰਦੀ ਹੈ, ਪਰ ਪੈਰ ਲੱਗਣਗੇ ਕਿਵੇਂ? ਜੇ ਤੁਸੀਂ ਕੁਝ ਪੰਜਾਬ ਲਈ ਚੰਗਾ ਕਰੋਗੇ ਤਾਂ ਲੋਕ ਵੀ ਤੁਹਾਨੂੰ ਚੰਗਾ ਕਰਨਗੇ। ਤੁਸੀਂ ਤਾਂ ਪੰਜਾਬ ਨੂੰ ਇਸ ਤਰੀਕੇ ਨਾਲ ਅੱਖੋਂ ਪਰੋਖੇ ਕਰ ਦਿੰਦੇ ਹੋ ਕਿ ਜਿਵੇਂ ਪੰਜਾਬ ਇਸ ਦੇਸ਼ ਦਾ ਹਿੱਸਾ ਹੀ ਨਹੀਂ ਹੁੰਦਾ। ਪੰਜਾਬ ਦੇ ਲੋਕ ਇਸ ਦੇਸ਼ ਨੂੰ ਓਨਾ ਹੀ ਪਿਆਰ ਕਰਦੇ ਆ ਜਿੰਨਾ ਤੁਸੀਂ ਕਰਦੇ ਹੋ। ਪੰਜਾਬ ਦੇ ਨੌਜਵਾਨ ਇਸ ਦੇਸ਼ ਲਈ ਓਨਾ ਹੀ ਮਰ ਮਿਟਣ ਨੂੰ ਤਿਆਰ ਹੈ ਜਿੰਨਾ ਕੁ ਤੁਸੀਂ ਮਰ ਮਿਟਣ ਨੂੰ ਤਿਆਰ ਹੋ। ਇਸ ਲਈ ਪੰਜਾਬ ਨੂੰ ਆਪਣੇ ਦੇਸ਼ ਦਾ ਹਿੱਸਾ ਮੰਨੋ, ਪੰਜਾਬ ਨੂੰ ਆਪਣੇ ਦੇਸ਼ ਦਾ ਓਨਾ ਹੀ ਹਿੱਸਾ ਮੰਨੋ ਜਿਵੇਂ ਤੁਹਾਡਾ ਗੁਜਰਾਤ ਤੁਹਾਨੂੰ ਮਹਿਸੂਸ ਹੁੰਦਾ। ਅਕਸਰ ਤੁਸੀਂ ਕਹਿੰਦੇ ਹੋ ਕਿ ਮੈਂ ਤਾਂ ਪੰਜਾਬ ਦੇ ਵਿੱਚ ਰਿਹਾ, ਮੈਂ ਤਾਂ ਪੰਜਾਬ ਦੇ ਲੋਕਾਂ ਦੀ, ਸਿੱਖ ਜਿਹੜੇ ਧਰਮ ਦੇ ਲੋਕ ਹੈ ਉਹਨਾਂ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਕਰਦਾ ਕਿਉਂਕਿ ਉਹਨਾਂ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਮਿਲ ਵਰਤਨ ਵੀ ਰੱਖਦੇ ਰਹੇ ਹੋ, ਇਹ ਤੁਸੀਂ ਕਹਿੰਦੇ ਹੋ। ਪਰ ਅੱਜ ਜ਼ਰੂਰਤ ਹੈ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਤੁਹਾਡੇ ਇੱਕ ਐਸੇ ਪਿਆਰ ਦੀ, ਤੁਹਾਡੇ ਐਸੀ ਨਿੱਘੀ ਇੱਕ ਜੱਫੀ ਦੀ, ਗਲਵੱਕੜੀ ਦੀ ਜ਼ਰੂਰਤ ਹੈ ਜਿਸ ਨਾਲ ਪੰਜਾਬ ਦਾ ਸਾਰੇ ਜਿਹੜੇ ਨੁਕਸਾਨ ਹੈ, ਪੰਜਾਬ ਦਾ ਸਾਰਾ ਦੁੱਖ ਦਰਦ ਹੈ, ਉਹ ਸਮੇਟਿਆ ਜਾਵੇ। ਪਰ ਇੱਕ ਗੱਲ ਤੁਹਾਨੂੰ ਜ਼ਰੂਰ ਮੈਂ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਜਿਵੇਂ ਪੰਜਾਬ ਸਰਕਾਰ ਮਜ਼ਦੂਰਾਂ ਨੂੰ ਭੁੱਲ ਗਈ, ਤੁਸੀਂ ਪੰਜਾਬ ਦੇ ਮਜ਼ਦੂਰਾਂ ਨੂੰ ਨਾ ਭੁੱਲਿਓ ਜੇ। ਪੰਜਾਬ ਦੇ ਮਜ਼ਦੂਰਾਂ ਲਈ ਵੀ ਇੱਕ ਜ਼ਰੂਰ ਰਾਹਤ ਪੈਕੇਜ 'ਚ ਇੱਕ ਸਪੈਸ਼ਲ ਥਾਂ ਰੱਖਿਓ ਜੇ, ਕਿਉਂਕਿ ਜੇਕਰ ਪੰਜਾਬ ਸਰਕਾਰ ਨੂੰ ਤੁਸੀਂ ਪੈਸੇ ਤਾਂ ਤੁਹਾਡੇ ਥਰੂ ਸਰਕਾਰ ਹੀ ਆਉਣੇ ਆ, ਪਰ ਜੇਕਰ ਤੁਸੀਂ ਪੰਜਾਬ ਸਰਕਾਰ ਦੇ ਹਵਾਲੇ ਕਰਤਾ ਕਿ ਇੰਨਾ ਰਾਹਤ ਫੰਡ ਦੇਤਾ ਤੇ ਉਹ ਉਹਨਾਂ ਨੇ ਪਹਿਲਾਂ ਹੁਣ ਕੱਲ੍ਹ ਮੁੱਖ ਮੰਤਰੀ ਨੇ ਆਵਾਜ਼ ਜਿਹੜੀ ਉਠਾਈ, ਜਿਹੜਾ ਐਲਾਨ ਕੀਤਾ, ਮਜ਼ਦੂਰਾਂ ਦੇ ਲਈ ਇੱਕ ਵੀ ਗੱਲ ਨਹੀਂ ਕੀਤੀ। ਤੁਸੀਂ ਜ਼ਰੂਰ ਇਸ ਚੀਜ਼ ਨੂੰ ਦੇਖਿਓ ਕਿਉਂਕਿ ਤੁਹਾਡੀ ਪਾਰਟੀ ਹੈ ਜਿਹੜੀ ਉਹ ਅੱਜ ਦੇ ਟਾਈਮ 'ਚ ਪੰਜਾਬ 'ਚ ਸਭ ਤੋਂ ਵੱਧ ਫੋਕਸ ਕਰ ਰਹੀ ਆ ਮਜ਼ਦੂਰ ਵਰਗ ਤੇ, ਦਲਿਤ ਵਰਗ ਤੇ। ਇਹਨਾਂ ਦੇ ਤੁਹਾਡੇ ਸਾਰੇ ਪਾਰਟੀਆਂ ਦੇ ਜਿਹੜੇ ਵੀ ਨੁਮਾਇੰਦੇ ਆ ਉਹਨਾਂ ਕੋਲੇ ਇਕੱਠ ਕਰਨ ਨੂੰ, ਉਹਨਾਂ ਕੋਲੇ ਸ਼ਾਮਲ ਕਰਨ ਨੂੰ ਵੀ ਕੋਈ ਬੰਦਾ ਨਹੀਂ ਉਹ ਜੇਕਰ ਮਜ਼ਦੂਰ ਨਾ ਹੋਣ ਤਾਂ। ਪੰਜਾਬ 'ਚ ਅੱਜ ਮਜ਼ਦੂਰ ਵਰਗ ਤੁਹਾਡਾ ਪੈਰ ਲਵਾ ਰਿਹਾ ਹੈ, ਪੰਜਾਬ 'ਚ ਅੱਜ ਮਜ਼ਦੂਰ ਵਰਗ ਤੁਹਾਡੇ ਨਾਲ ਜੁੜ ਰਿਹਾ। ਇਸ ਲਈ ਤੁਸੀਂ ਇਹ ਵੀ ਚੀਜ਼ ਦਾ ਜ਼ਰੂਰ ਖਾਸ ਧਿਆਨ ਰੱਖਿਓ ਜੇ ਕਿ ਮਜ਼ਦੂਰਾਂ ਦਾ ਕਦੇ ਤੁਸੀਂ ਵੀ ਪੰਜਾਬ ਸਰਕਾਰ ਵਾਂਗੂ ਅੱਖੋਂ ਅਣਗੌਲੇ ਹੀ ਨਾ ਕਰ ਦੇਣਾ, ਕਿਤੇ ਅੱਖੋਂ ਪਰੋਖੇ ਨਾ ਕਰ ਦੇਣਾ। ਪੰਜਾਬ ਦੇ ਲੋਕ ਤੁਹਾਡਾ ਸਵਾਗਤ ਕਰਦੇ ਆ, ਪੰਜਾਬ ਦੇ ਲੋਕ ਤੁਹਾਨੂੰ ਚਾਹੁੰਦੇ ਆ ਕਿ ਤੁਸੀਂ ਅੱਜ ਪੰਜਾਬ ਦੇ ਜਿਹੜੇ ਜ਼ਖਮਾਂ ਤੇ ਮਰਹਮ ਲਗਾਓ, ਐਸੀ ਮਰਹਮ ਲਗਾਓ ਕਿ ਪੰਜਾਬ ਦੇ ਲੋਕ ਕਹਿਣ ਕਿ ਹਾਂ ਬਿਲਕੁਲ ਸਾਡਾ ਪ੍ਰਧਾਨ ਮੰਤਰੀ ਹੈ, ਕਿਉਂਕਿ ਹੁਣ ਤੁਸੀਂ ਬੀਜੇਪੀ ਦੇ ਪ੍ਰਧਾਨ ਮੰਤਰੀ ਨਹੀਂ ਹੋ, ਹੁਣ ਤੁਸੀਂ ਭਾਰਤ ਦੇ ਪ੍ਰਧਾਨ ਮੰਤਰੀ ਹੋ ਤੇ ਭਾਰਤ ਦੇ ਬਸ਼ਿੰਦਿਆਂ ਤੇ ਜਿਹੜੇ ਪੰਜਾਬ ਵਿੱਚ ਰਹਿ ਰਹੇ ਆ ਉਹਨਾਂ ਤੇ ਦੁੱਖ ਤਕਲੀਫ ਆਈ ਹੈ ਤੇ ਉਹਦੇ ਲਈ ਤੁਹਾਨੂੰ ਅੱਜ ਲੋਕ ਬਹੁਤ ਆਸ ਉਮੀਦ ਦੀਆਂ ਨਿਗਾਹਾਂ ਦੇ ਨਾਲ ਦੇਖ ਰਹੇ ਆ। ਮੈਨੂੰ ਇੱਕ ਅਜੀਤ ਅਖਬਾਰ ਦੀ ਕਟਿੰਗ ਮਿਲੀ ਸੋਸ਼ਲ ਮੀਡੀਆ ਤੇ, ਉਹਦੇ ਵਿੱਚ 1988 'ਚ ਆਏ ਹੜ੍ਹਾਂ ਦਾ ਜਿਹੜਾ ਨੁਕਸਾਨ ਦੀ ਗੱਲ ਕਰ ਰਹੇ ਸੀ, ਉਦੋਂ ਰਾਜੀਵ ਗਾਂਧੀ ਨੇ ਐਲਾਨ ਕੀਤਾ ਕਿ 1 ਅਰਬ ਦਾ ਪੈਕੇਜ ਪੰਜਾਬ ਦੇ ਹੜ੍ਹ ਪੀੜਤਾਂ ਲਈ ਦਿੱਤਾ ਗਿਆ ਸੀ। ਹੁਣ ਤੁਹਾਡੇ ਤੋਂ ਉਮੀਦ ਹੈ ਕਿ ਬਹੁਤ ਵੱਡਾ ਪੈਕੇਜ ਦਿਓਗੇ। ਉਦੋਂ 1 ਅਰਬ 1988 ਦੇ ਵਿੱਚ ਕਿੰਨੀ ਵੈਲਿਊ ਰੱਖਦਾ ਹੋਣਾ ਕਿ ਉਦੋਂ ਵੀ ਤੁਸੀਂ ਵੀ, ਕਿਉਂਕਿ ਹੁਣ ਨੁਕਸਾਨ ਦਾ ਜਾਇਜ਼ਾ ਜਿਹੜਾ ਹੁਣ ਕਿਹਾ ਜਾ ਰਿਹਾ ਕਿ ਨੁਕਸਾਨ ਲੱਖਾਂ ਏਕੜ ਜ਼ਮੀਨ ਦਾ ਹੋ ਗਿਆ, ਪੰਜਾਬ ਦੇ 1700 ਪਿੰਡਾਂ ਦਾ ਹੋ ਗਿਆ ਤੇ ਆਬਾਦੀ ਹੈ ਜਿਹੜੀ ਉਹਦੀ ਤਾਂ ਗਿਣਤੀ ਕਰਨੀ ਔਖੀ ਹੋਈ ਪਈ ਆ। ਮਾਲ ਡੰਗਰ ਇੱਥੋਂ ਤੱਕ ਕਿ ਇੱਕ ਇੱਕ ਬੱਚਾ ਤੱਕ ਪਰੇਸ਼ਾਨ ਹੈ। ਹੁਣ ਇਸ ਤੋਂ ਬਾਅਦ ਜਿਹੜੀਆਂ ਆਉਣ ਵਾਲੀਆਂ ਬਿਮਾਰੀਆਂ ਲੱਗਣੀਆਂ ਉਹਦਾ ਵੀ ਤੁਸੀਂ ਧਿਆਨ ਰੱਖਿਓ ਜੇ। ਜਿਹੜਾ ਕੁਛ ਤੁਹਾਨੂੰ ਜ਼ਿਆਦਾ ਪਤਾ ਹੈ, ਬਿਹਤਰ ਪਤਾ ਹੈ, ਕਿਉਂਕਿ ਤੁਸੀਂ ਐਸੀ ਪੋਜੀਸ਼ਨ ਤੇ ਬੈਠੇ ਹੋ ਕਿ ਤੁਹਾਨੂੰ ਲੋਕ ਨੇ ਇਸੇ ਲਈ ਚੁਣਿਆ ਕਿ ਤੁਸੀਂ ਲੋਕਾਂ ਦੇ ਦੁੱਖ ਦਰਦ ਵੰਡਾਓਗੇ। ਪੰਜਾਬ ਤੁਹਾਡਾ ਸਵਾਗਤ ਕਰਦਾ। ਪੰਜਾਬ ਨੂੰ ਇਸ ਵਾਰ ਨਿਰਾਸ਼ ਨਾ ਕਰਿਓ ਜੇ। ਜੇਕਰ ਇਸ ਵਾਰ ਵੀ ਤੁਸੀਂ ਨਿਰਾਸ਼ ਕੀਤਾ ਤਾਂ ਸਮਝ ਲਓ ਤੁਹਾਡਾ ਫਿਰ ਪੰਜਾਬ 'ਚ ਪੈਰ ਲੱਗਣੇ ਬਹੁਤ ਮੁਸ਼ਕਲ ਹੈ।